ਕੁਸ਼ਲਦੀਪ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਮੇਰਾ ਕੁਐਸਚਨ ਇਹ ਸੀ, ਲਾਸਟ ਈਅਰ ਜਿੱਦਾਂ ਮੇਰਾ Accident ਹੋ ਗਿਆ ਸੀਗਾ ਤੇ ਮੈਂ ਵਰਕਰ ਕੌਂਪ ਤੇ ਸੀਗਾ।
ਓਕੇ
ਠੀਕ ਹੈ।
ਤੇ ਪੂਰਾ ਸਾਲ ਜਿੱਦਾਂ ਮੈਂ ਡਿਸੇਬਿਲਿਟੀ ਤੇ ਸੀਗਾ, ਵਰਕਰਸ ਕੌਂਪ ਤੇ ਸੀਗਾ, ਤੇ ਬਟ ਮੈਨੂੰ ਉਹਨਾਂ ਨੇ, ਮੇਰੀ ਕੰਪਨੀ ਨੇ ਮੈਨੂੰ W two ਭੇਜਤਾ ਹੈ ਸਿਕਸਟੀ ਫੋਰ ਕੇ ਦਾ।
ਓਕੇ।
ਤੇ ਕੀ ਮੈਨੂੰ ਟੈਕਸ ਭਰਨਾ ਪਏਗਾ ਜਾਂ ਫਿਰ ਇਹ ਤਾਂ ਵਰਕਰ ਕੌਂਪ ਸੀ ਨਾ, ਵਰਕਰ ਕੌਂਪ ਦਾ ਟੈਕਸ ਪੇ ਕਰਦੀ ਨਹੀਂ ਆ, ਟੈਕਸੇਬਲ ਨਹੀਂ ਹੁੰਦਾ।
ਨਹੀਂ, ਵਰਕਰਸ ਕਾ ਉਹਨੇ W two ਤੁਹਾਨੂੰ ਥੋੜੀ ਭੇਜ ਸਕਦੇ ਹੋ। ਤਾਂ ਤੁਹਾਨੂੰ ਵਰਕਰਸ ਕਾਮ ਦਾ ਤੇ ਜਿਹੜਾ ਤੁਹਾਨੂੰ ਆਇਆ, ਤੁਸੀਂ ਟੈਕਸ ਜੇ ਭਰਨਾ ਆ ਤਾਂ ਉਹ ਉਹ ਤਾਂ ਉਹਦੇ ਹਿਸਾਬ ਨਾਲ ਹੋਊਗਾ। ਆਪਣੇ ਜਿਹੜਾ ਸੀਪੀਏ ਉਹਨਾਂ ਨਾਲ ਗੱਲ ਕਰੋ, ਕਿਉਂਕਿ ਕੰਪਨੀ ਤੁਹਾਨੂੰ W two ਨਹੀਂ ਦੇ ਸਕਦੀ ਵਾਈਲ you are on the disability.
ਜੀ, ਜਿਹੜੇ Workers ਕੌਮ ਦੀਆਂ ਤੁਹਾਨੂੰ ਪੇਮੈਂਟਾਂ ਆਉਂਦੀਆਂ, ਉਹ ਕੰਪਨੀ ਵੱਲੋਂ ਥੋੜ੍ਹਾ ਆਉਂਦੀਆਂ, ਉਹ ਤਾਂ ਵਰਕਰਸ ਕੌਮ ਇੰਸ਼ੋਰੈਂਸ ਤੋਂ ਜਾਂ
ਨਾ, ਬਟ Accident
ਉਹ ਤਾਂ ਕ-
disability ਇੰਸ਼ੋਰੈਂਸ ਤੋਂ ਆਉਂਦੀਆਂ, ਠੀਕ ਹੈ ਕਿ ਨਹੀਂ?
Accident ਹਾਂਜੀ, Accident ਤੋਂ ਇੱਕ ਸਾਲ ਬਾਅਦ ਮੈਨੂੰ ਇਹ ਜਿਹੜੀ ਪੇਮੈਂਟਸ ਆ ਰਹੀ ਹੈ ਮੇਰੀ ਕੰਪਨੀ ਵੱਲੋਂ ਹੀ ਆ ਰਹੀ ਸੀਗੀ। ਉਹ ਕਹਿੰਦੇ ਸਾਡੀ ਕੋਈ ਪਾਲਿਸੀ ਸੀਗੀ ਕੰਪਨੀ ਵੱਲੋਂ ਤੇ ਉਹਨਾਂ ਇੰਸ਼ੋਰੈਂਸ ਨਾਲ ਕਿ ਇੱਕ ਸਾਲ ਤਾਂ ਆਪਾਂ ਤੁਹਾਨੂੰ ਰੈਗੂਲਰ ਪੇ ਤੇ ਰੱਖਿਆ ਹੈ।
ਇਹ ਸਮ ਇਹ ਤਾਂ ਕੁਝ
ਮੈਂ
ਜੀ ਹਾਂ, ਇਹ
ਹੋਰ ਹੀ ਚੀਜ਼ ਲੱਗ ਰਹੀ ਆ।
ਇੰਟਰਸਟਿੰਗ ਭਾਜੀ ਤੁਹਾਡਾ।
ਭਾਜੀ ਨਾ ਤੁਸੀਂ ਸੀਪੀਏ ਨਾਲ ਗੱਲ ਕਰੋ ਜਿਹੜਾ ਉਹਦੇ ਕੋਲ ਐਗਜ਼ੈਕਟ।
ਹਾਂ, ਇਹ ਸਮਥਿੰਗ
ਨਹੀਂ ਨਹੀਂ
ਹਾਂ,
ਸਮਥਿੰਗ ਐਲਸ ਹੈ ਇਹਦੇ ਵਿੱਚ ਕੁਝ।
ਨਹੀਂ ਨਹੀਂ ਇਹ ਸਮਥਿੰਗ ਐਲਸ ਹੈ ਭਾਜੀ। ਜੇ ਕੰਪਨੀ ਪੇਮੈਂਟ ਕਰ ਰਹੀ ਹੈ, they might be they don't have a workers comp.
But ਜੇ ਲਾਈਕ ਜਿੱਦਾਂ ਹੁਣ ਹੈ ਉਹਦਾ ਸਾਲ ਦਸੰਬਰ ਤੋਂ ਬਾਅਦ ਮੈਨੂੰ ਹੁਣ ਵਰਕਰਸ ਕੌਂਪ ਵੱਲੋਂ ਪੈਸੇ ਆਉਂਦੇ ਪਏ, ਮਤਲਬ ਕਿ ਜੋ ਪੇਮੈਂਟ ਆਉਂਦੀ ਹੈ ਜੋ ਪਹਿਲਾ
ਤੇ ਪਹਿਲਾਂ ਕਿਹਦੇ
ਹੁਣ ਵਰਕ
ਸਾਲ ਸੀਗਾ।
ਨਾਲ?
ਹੁਣ ਹੁਣ ਵਰਕਰ ਕੌਂਪ ਵੱਲੋਂ ਆ ਰਹੀ ਹੈ, ਪਹਿਲੋਂ ਕੰਪਨੀ ਦਿੰਦੀ ਰਹੀ ਤੁਹਾਨੂੰ?
ਹੁਣ ਹਾਂ, ਪਹਿਲਾਂ ਕੰਪਨੀ ਦੇ ਰਹੀ ਸੀ।
ਫਿਰ ਤਾਂ ਕੰਪਨੀ ਦਊਗੀ ਤੁਹਾਨੂੰ W two।
ਹਾਂ, ਜੇ ਕੰਪਨੀ ਨੇ ਤੁਹਾਨੂੰ ਪੇ ਕੀਤਾ ਆ, ਉਹ ਉਹ ਤੁਹਾਨੂੰ ਪੇ ਰੋਲ ਤੇ ਰੱਖਿਆ, ਫਿਰ ਤਾਂ W two ਆਊਗਾ।
ਪਰ ਜੇ ਪਰ ਜੇ ਰਾਜਕਰਨ ਜੇ ਪ- ਇੱਕ ਸਾਲ ਦੀ ਸੱਟ ਲੱਗੀ ਹੈ ਤਾਂ ਉਹ ਸ਼ੁਰੂ ਤੋਂ ਹੀ ਵਰਕਰਸ ਕਾਮ ਦੀ ਪੇਮੈਂਟ ਆਉਣੀ ਚਾਹੀਦੀ ਸੀ, ਕੰਪਨੀ ਨਹੀਂ ਪੇ ਕਰਦਾ।
ਪਰ ਇਹ ਇਹ ਹੁਣ ਪਤਾ ਨਹੀਂ ਇੰਟਰਨਲ ਮਾਮਲਾ ਕੀ ਹੈ, ਕਿਸ ਹਿਸਾਬ ਦੇ ਨਾਲ ਉਹਨਾਂ ਨੇ ਕਿੱਦਾਂ ਇਹ ਰਨ ਕੀਤਾ। ਸਮਥਿੰਗ ਟੂ ਲੁੱਕ ਇਨਟੂ। ਇਹ ਆਪਣੇ ਰੇਡੀਓ ਦੇ ਉੱਤੇ ਇਦਾਂ ਨਹੀਂ ਮਸਲਾ ਨਹੀਂ ਇਹ ਹੱਲ ਹੋਣਾ, ਇਹ ਪਤਾ ਨਹੀਂ ਲੱਗਣਾ ਇਦਾਂ।
ਯਾ,
ਪਰ ਜੇ ਕੰਪਨੀ ਨੇ ਤੁਹਾਨੂੰ ਚੈੱਕ ਦਿੱਤੇ ਆ, W two ਦੇ ਆਏ ਆ ਚੈੱਕ, ਤਾਂ W two ਫਿਰ ਤੁਹਾਨੂੰ ਨਹੀਂ ਦੇਣਾ ਹੀ ਆ, ਜਾਂ ਜੇ
ਹਾਂ,
ਪਰ ਭਾਜੀ ਅਹ, ਪਰ ਗੱਲ ਕਰਨ ਦੀ ਇਹ ਹੈ ਨਾ ਕਿ ਜੇ ਇਹਨਾਂ ਨੂੰ ਇੱਕ ਸਾਲ ਪਹਿਲਾਂ ਸੱਟ ਲੱਗੀ ਆ ਤੇ ਕੰਪਨੀ ਨੇ ਉਦੋਂ ਵਰਕਰਸ ਕਾਮ ਦਾ ਕਲੇਮ ਜੇ ਫਾਈਲ ਕੀਤਾ ਤੇ ਵਰਕਰਸ ਕਾਮ ਦੀ ਪੇਮੈਂਟ ਤਾਂ ਉਦੋਂ ਸ਼ੁਰੂ
ਕੰਪਨੀ ਵੱਲੋਂ ਚੈੱਕ ਆਏ ਆ।
ਇਹ ਅਹ ਰਮਨ ਜੀ, ਹਰਜੋਤ ਜੀ, ਮੈਨੂੰ ਲੱਗ ਰਿਹਾ ਇਹ ਹੋ ਸਕਦਾ ਵੀ ਉਹਨਾਂ ਨੇ ਸਾਲ ਉਦਾਂ ਹੀ ਪੇ ਕੀਤਾ ਆ ਤੇ ਉਸ ਤੋਂ ਬਾਅਦ ਚ ਕਲੇਮ ਕੀਤਾ ਹੋਵੇ ਮੇਬੀ ਇੱਕ ਸਾਲ ਬਾਅਦ।
ਹੋ ਜਾਣੀ ਚਾਹੀਦੀ ਆ। ਇੱਕ ਇੱਕ ਸਾਲ ਕੰਪਨੀ ਕਿਉਂ ਪੇ ਕਰਦੀ ਸੀ? ਹਾਂ, ਯੈਸ ਯੈਸ, could be.
ਵੀ ਉਹਨਾਂ ਨੇ ਉਹਨਾਂ ਨੇ ਇੱਕ ਸਾਲ ਲਈ ਉਹਨਾਂ ਨੇ ਪੇ ਕੀਤਾ, ਫਿਰ ਵਰਕਰ ਕੌਮ ਚ ਪਾ ਕੇ ਰੱਖਿਆ, ਫਿਰ ਮੇਬੀ ਆਫਟਰ ਅ ਈਅਰ ਉਹਨਾਂ ਨੇ ਵਰਕਰ ਕੌਮ ਕਲੇਮ ਕੀਤਾ ਹੋਵੇ।
ਪਰ ਜੇ ਮੈਂ ਟੈਕਸ ਫਾਈਲ ਕਰ ਟੈਕਸ ਫਾਈਲ ਕਰਦਾ ਹੈ ਤੇ ਫਿਰ ਤਾਂ ਇਹ ਹੋ ਜਾਏਗਾ ਨਾ ਕਿ ਮੈਂ ਤਾਂ ਸਾਲ ਪੂਰਾ ਕੰਮ ਹੀ ਨਹੀਂ ਕੀਤਾ ਹੋਇਆ।
ਨਹੀਂ, ਇਹ ਤਾਂ ਫਿਰ ਫਰਾਡ ਹੁੰਦਾ, ਇਹ ਤਾਂ ਜੇ ਤੁਸੀਂ ਸਾਲ ਬਾਅਦ ਕਰੋਗੇ ਤਾਂ ਉਹ ਤਾਂ
ਹਾਂ, ਇਹ ਇਹ ਹੁਣ ਪਤਾ ਕੀ ਆ ਅਸਲ ਚ ਅ- ਹਾਂਜੀ ਹਾਂਜੀ ਰਮਨ ਜੀ ਜੀ
ਨਹੀਂ ਨਹੀਂ, ਤੁਸੀਂ ਜਦੋਂ ਇੱਕ ਇੱਕ ਸੈਕਿੰਡ ਰਾਜ, ਜਦੋਂ ਤੁਹਾਡੇ ਸੱਟ ਲੱਗੀ ਸੀਗੀ, ਤੁਹਾਨੂੰ ਉਦੋਂ ਕਿਸ ਤਰ੍ਹਾਂ ਉਹਨਾਂ ਨੇ ਸ਼ੁਰੂ ਕੀਤਾ ਕਿ ਤੁਹਾਡੀ ਜਿਹੜੀ ਸੱਟ ਲੱਗੀ ਆ, ਤੁਹਾਡਾ ਹਸਪੀਟਲ ਦਾ ਬਿੱਲ, ਤੁਹਾਡਾ ਉਹ ਸਾਰਾ ਕੁਝ ਉਹ ਕੌਣ ਦਿੰਦਾ ਰਿਹਾ?
ਹਾਂਜੀ।
ਉਹ ਮੇਰੀ ਵਰਕਰਸ ਕੌਮ ਕੰਪਨੀ ਕਰ ਰਹੀ ਹੈ ਤੇ
ਨਹੀਂ, ਉਹ ਉਹ ਇੱਕ ਸਾਲ ਤੋਂ ਕਰ ਰਹੀ ਹੈ ਵਰਕਰਸ ਕੰਪ?
ਹਾਂਜੀ।
ਤੁਹਾਨੂੰ ਕੀ ਤੁਹਾਨੂੰ ਦੋ ਪੇਮੈਂਟਾਂ ਮਿਲਦੇ ਰਹੀਆਂ, ਇੱਕ ਵਰਕਰ ਕੌਮ ਦੀਆਂ ਤੇ ਇੱਕ ਕੰਪਨੀ ਦੀਆਂ?
ਨਹੀਂ ਨਹੀਂ ਨਹੀਂ, ਬਿੱਲ ਵਗੈਰਾ ਮੇਰੇ ਜਿਹੜੇ ਮੈਂ ਸਾਰੇ ਕੰਪ ਮੇਰੇ ਅਟਰਨੀ ਜੋ ਵੀ ਆ, ਉਹ ਕੰਪਨੀ ਨੂੰ ਭੇਜਦੀ ਹੈ, ਉਹ ਉਹਨਾਂ ਨੂੰ ਵਰਕ ਇੰਸ਼ੋਰੈਂਸ ਵਾਲਿਆਂ ਨੂੰ। ਬਟ ਜਿਹੜੀ ਮੈਨੂੰ ਇੱਕ ਲੈਟਰ ਆਈ ਸੀਗੀ ਇੰਸ਼ੋਰੈਂਸ ਵੱਲੋਂ ਵੀ ਤੁਹਾਡੀ ਇੰਨੀ।
ਤੁ- ਤੁਸੀਂ ਨਾ ਅਸਲ 'ਚ ਇਹ ਚੈੱਕ ਕਰੋ ਵੀ ਵਰਕਰ ਕੌਮ ਕਲੇਮ ਕਦੋਂ ਹੋਈ ਆ, ਅਸਲ 'ਚ ਫਾਈਲ ਕਦੋਂ ਹੋਈ ਆ। I think then it will be very clear ਵੀ ਉਹ ਜਦੋਂ ਤੁਹਾਡੇ ਸੱਟ ਲੱਗੀ ਉਸ ਤੋਂ ਬਾਅਦ 'ਚ ਹੀ ਹੋ ਗਈ ਸੀ ਜਾਂ ਉਸ ਤੋਂ ਕਾਫੀ ਚਿਰ ਬਾਅਦ ਹੋਈ ਆ। Then it will be pretty clear.
actually Letter ਤਾਂ ਮੈਨੂੰ ਉਸ ਤੋਂ ਬਾਅਦ ਹੀ ਆ ਗਈ ਸੀਗੀ, ਬਟ ਪੇਮੈਂਟ ਮੈਨੂੰ ਜਿਹੜੀ ਉਹਨਾਂ ਨੇ ਉਹ ਡਿਸਾਈਡ ਕੀਤੀ ਸੀ, ਉਹ ਮੈਨੂੰ ਕੰਪਨੀ ਵੱਲੋਂ ਹੀ ਆਉਂਦੀ ਪਈ ਸੀ।
Then ਤੁਸੀਂ ਕੰਪਨੀ ਵਾਲਿਆਂ ਨਾਲ ਗੱਲ ਕਰੋ, ਮੈਨੂੰ ਲੱਗਦਾ ਇਹ ਆਪਣੇ ਅਟਰਨੀ ਦੇ ਥਰੂ।
ਕਿਉਂਕਿ ਕਿਉਂਕਿ ਯੂਜ਼ਲੀ ਰਾਜਕਰਨ, ਯੂਜ਼ਲੀ ਇਹ ਹੁੰਦਾ ਕਿ ਜਦੋਂ ਵਰਕਰਸ ਕੰਪ ਦਾ ਕਲੇਮ ਹੁੰਦਾ, ਉਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਹੁੰਦਾ, ਤਿੰਨ ਦਿਨ ਦਾ ਟਾਈਮ ਹੁੰਦਾ, ਜਿਹਦੇ ਵਿੱਚ ਕਿ ਜੇ ਵਰਕਰਸ ਕੰਪ ਕਲੇਮ ਸ਼ੁਰੂ ਹੋ ਜਾਂਦਾ ਆ ਤੇ ਜੇ ਉਨੀ ਦੇਰ ਤੱਕ ਜਿਹੜੇ ਉਹ ਤਿੰਨ ਦਿਨਾਂ ਦੇ ਪੈਸੇ ਹੈਗੇ, ਉਹ ਕਈ ਵਾਰੀ ਕੰਪਨੀ ਜਿਹੜੀ ਆ ਉਹ ਦਿੰਦੀ ਹੁੰਦੀ ਆ।
ਯਾ
ਪਰ I don't know, I mean ਮੇਰੇ ਲਈ ਕਨਫਿਊਜ਼ਨ ਹੈਗਾ ਕਿ ਇੱਕ ਸਾਲ ਤੱਕ ਜੇ ਪੈਸੇ ਉਹ ਦਿੰਦੇ ਰਹੇ ਆ, ਸੱਠ ਹਜ਼ਾਰ ਡਾਲਰ, ਚੌਂਹਠ ਹਜ਼ਾਰ ਡਾਲਰ ਦਾ ਉਹਨਾਂ ਨੇ ਦਿੱਤਾ ਹੈਗਾ ਆਪਣੇ ਪੱਲਿਓਂ, ਤੇ what exactly is going on?
ਪੇਰੋਲ ਰਨ ਕੀਤਾ ਤੁਹਾਡਾ। ਹੂੰ ਹੂੰ ਇਹ I think ਉਹਨਾਂ ਦੇ ਨਾਲ ਬੈਠ ਕੇ ਤੁਹਾਨੂੰ ਇਹ ਸਮਝਣਾ ਪੈਣਾ ਆ ਵੀ ਕੀ ਹੋਇਆ, ਕਿੱਦਾਂ ਹੋਇਆ। ਕਲੈਰਿਟੀ ਜਿਹੜੀ ਉਹ ਤੁਹਾਨੂੰ ਉਦੋਂ ਹੋਊਗੀ। ਅ, ਆਪਣੇ ਕੋਲ ਉਹਨਾਂ ਦੇ ਪੱਖ ਦੀ ਕੋਈ ਗੱਲ ਨਹੀਂ ਹੈਗੀ, ਸੋ ਵੀ ਕੈਂਟ ਸੇ ਵੀ ਕੀ ਆ, ਕਿੱਦਾਂ ਆ, ਕਿਵੇਂ ਆ, ਹਨਾ? ਸੋ ਦੱਸਿਆ ਨਹੀਂ ਜਾ ਸਕਦਾ। ਹਾਂਜੀ, ਤੇ ਬਾਕੀ ਜੇ ਅਸਲ 'ਚ W two ਮਿਲਿਆ, ਜੇ ਪੇਰੋਲ ਤੁਹਾਡੀ ਰਨ ਹੋਈ ਹੈ, ਤੇ ਆਬਵੀਅਸਲੀ ਫਿਰ ਤੁਹਾਨੂੰ ਉਹਦਾ ਟੈਕਸ ਤਾਂ ਜਿਹੜਾ ਉਹ ਭਰਨਾ ਹੀ ਜਿਹੜਾ ਉਹ ਪੈਣਾ ਆ।
ਠੀਕ ਹੈ।
ਸੋ ਇਹ ਇਹ- ਇਹ ਕਨਫਿਊਜ਼ਨ ਜੀ ਹੈਗੀ ਆ ਤਾਂ ਕਾਫੀ ਘਾਲਾ ਮਾਲਾ ਜਿਹਾ ਆ, ਸੋ ਕਲੀਅਰ ਕਰ ਲਓ ਆਪਣੇ ਅਟਰਨੀ ਦੇ ਨਾਲ ਮਿਲ ਕੇ ਵੀ ਜੀ।